ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ। ਅੱਜ ਫਿਰ ਵੀਡੀਓ ਬਣਾਉਣ ਲੱਗੇ ਆਪਾਂ ਢਿੱਲੋਂ ਡੇਅਰੀ ਫਾਰਮ ਤੋਂ ਰਾਏ ਸਾਂਸੀ, ਤੇ ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਛੇ ਸੱਤ ਪਸ਼ੂ ਦਿਖਾਵਾਂਗੇ। ਬਿਲਕੁਲ ਸੋਏ ਸਵਾਏ ਪਸ਼ੂ ਆ ਤੇ ਜਾਇਜ਼ ਮੁੱਲ ਦੇ ਵਿੱਚ ਵੀਰ ਦੇ ਕੋਲ ਹੁੰਦੇ ਆ ਪਸ਼ੂ, ਤੇ ਚੰਗੇ ਦੁੱਧ ਵਾਲੇ ਹੁੰਦੇ ਆ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਸਿੰਘ ਹੋਣਾ ਕੋਲ, ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ ਭਾਈ, ਤੁਸੀਂ ਸੁਣਾਓ, ਠੀਕ ਠਾਕ ਜੋ?
ਹਾਂਜੀ, ਚੜ੍ਹਦੀ ਕਲਾ ਜੀ।
ਵਧੀਆ ਵੀਰ ਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਈਏ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਈਏ।
ਏਅਰਪੋਰਟ ਦੇ ਨਾਲ ਹੀ ਇੱਕ ਕਿਲੋਮੀਟਰ ਜੇ ਭਾਜੀ ਆਪਣਾ, ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਜੋ ਭਾਜੀ ਫੋਨ ਨੰਬਰ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਫਿਰ?
ਹਾਂਜੀ, ਇੱਧਰੋਂ ਕਰ ਲਈਏ।
ਠੀਕ ਹੈ ਜੀ, ਆਜੋ ਬਾਈ ਜੀ, ਪਹਿਲੇ ਨੰਬਰ ਤੇ ਝੋਟੀ ਦਿਖਾਉਂਦੇ ਆ। ਦੱਸਿਓ ਵੀਰ ਜੀ ਇਹਦੇ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ?
ਆ ਮੈਂ ਭਾਜੀ ਸੂਆ ਜਿਹਾ ਤੀਜਾ ਪੱਕਾ ਝੋਟੀ ਮੈਂ ਜੀ, ਦੁੱਧ ਇਹਦੇ ਕੋਲ ਆ ਨੌ ਕਿਲੋ ਤੇ ਕੱਟੀ ਮਗਰ ਜੇ, ਸੂਈ ਨੂੰ ਵੀਹ ਤੋਂ ਬਾਈ ਦਿਨ ਹੋ ਗਏ ਜੀ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਆ। ਆਹ ਬੜਾ ਬਾਈ ਜੀ ਜਵਾਕ ਜੇ, ਫੀਮੇਲ ਕਾਫ ਆ ਗਿਆ ਪਿੱਛੇ, ਤੇ ਨੌ ਲੀਟਰ ਇਸ ਟਾਈਮ ਬਿਲਕੁਲ ਰੈਡੀ ਆ।
ਹਾਂਜੀ।
ਤੇ ਆਜੋ ਹੁਣ ਤੁਹਾਨੂੰ ਆਪਾਂ ਖੋਲ ਕੇ ਵਿਖਾਉਂਦੇ ਆ। ਤੇ ਚੰਗੇ ਕੱਦ ਕਾਠ ਵਾਲੀ ਆ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ ਵੀਰ ਜੀ?
ਦੁੱਧ ਭਾਈ ਜਿਆਦੇ ਮਾਲ ਚਵਾਈ ਮੈਨੂੰ ਵੰਡ ਪਿਆ, ਜ਼ਿਆਦਾ ਨਹੀਂ ਤੇ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਕਰੀ ਜਾਊਗੀ ਰਮਾਨ ਨਾਲ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਐ ਜੰਮੀ ਪਲੀ ਬਹੁਤ ਜ਼ਿਆਦਾ ਤੇ ਪਿੱਠ ਪੁੜੇ ਦੀ ਵੀ ਚੌੜੀ ਆ।
ਬਾਕੀ ਸੋਹਣੀ ਮਹੀਂ ਆ ਭਾਜੀ, ਨਿੱਕੇ ਸਿੰਗ ਦੀ ਏ।
ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ। ਥਣਾਂ ਦਾ ਸਾਈਜ਼ ਗੈਪ ਵੀ ਸ਼ਾਨਦਾਰ ਹੈ ਇਹਦਾ, ਤੇ ਸਿੰਗ ਸੁੰਗ ਵੀ ਬਾਕੀ ਬਹੁਤ ਜ਼ਿਆਦਾ ਸ਼ੌਕੀਨ ਝੋਟੀ ਆ। ਤੇ ਤੀਜਾ ਸੂਆ ਸੂਈ ਆ।
ਸਵੇਰੇ ਭਾਜੀ ਸਾਢੇ ਅੱਠ ਵਜੇ ਮਹੀਂ ਚੋਈ ਆ ਜਾ ਕੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਦੂਰੋਂ ਲਈ ਜਾਣ ਤੇ ਟਾਈਮ ਲੱਗ ਗਿਆ ਸੀ ਥੋੜਾ ਜਿਹਾ।
ਠੀਕ ਠੀਕ ਹੈ, ਠੀਕ ਹੈ ਜੀ। ਬਾਕੀ ਵੀਰ ਜੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ,
ਕੀ ਮੁੱਲ ਭਾਜੀ ਫਿਰ ਇਹਦਾ?
ਵੇਖ ਲਓ ਮੁੱਲ ਕੀ ਕਰਦੀ ਹੈ ਭਾਜੀ, ਤੁਸੀਂ ਦੱਸਣਾ।
ਕਰ ਦਈਏ ਜਾਇਜ਼ ਜੇ ਆਪਾਂ। ਬਾਕੀ ਬਾਈ ਨਿਸ਼ਾਨੀਆਂ ਨਿਸ਼ਾਨੀਆਂ ਹੈਗੀਆਂ ਜੇ ਬਹੁਤੀਆਂ ਹੀ, ਹਵਾਨੇ ਦੇ ਵੀ ਹੈਗੀਆਂ ਨਿਸ਼ਾਨੀਆਂ ਤੇ ਮੱਥੇ ਦੇ ਵੀ ਆ।
ਮੁੱਲ ਭਾਜੀ ਪੈਂਹਠ ਹਜ਼ਾਰ ਕਰਦੇ ਜੇ। ਮੁੱਲ ਭਾਜੀ ਮੈਂ ਤਾਂ ਪੈਂਹਠ ਹਜ਼ਾਰ ਕਰਦੇ ਜੇ, ਬਾਹਠ ਹਜ਼ਾਰ ਦੀ ਦੇ ਦਈਏ।
ਕਰ ਦਈਏ ਜਾਇਜ਼ ਜਿਹਾ।
ਕਰ ਦੋ, ਕੋਈ ਨਹੀਂ, ਤੁਸੀਂ ਅੱਜ ਕਰਨਾ ਜਿੰਨਾ ਮਾਨਤਾਨ ਕਰਨਾ ਕਰ ਦੇ ਦਾਂਗੇ ਭਾਜੀ, ਸੱਠ ਹਜ਼ਾਰ ਦੀ ਦੇ ਦਾਂਗੇ।
ਤੇ ਦੋ ਹਜ਼ਾਰ ਛੱਡ ਦਈਏ, ਚੱਲ ਕਿਰਾਇਆ ਕਰੂਇਆ ਪਾਲਾ। ਠੀਕ ਹੈ, ਠੀਕ ਹੈ। ਲਓ ਬਾਈ ਜੀ ਸੱਠ ਹਜ਼ਾਰ ਦੇ।
ਹਾਂਜੀ, ਹੋਰ ਥੋੜਾ ਬਹੁਤਾ ਕੋਈ ਵੀਰ ਭਰਾ ਫੋਨ ਲਾਓ, ਮਾਨਤਾਨ ਕਰਾਂਗੇ ਭਾਜੀ।
ਠੀਕ ਹੈ ਜੀ, ਬਾਕੀ ਮੌਕੇ ਤੇ ਮਾਨਤਾਨ ਹੋਰ ਵੀ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ
ਬਿਲਕੁਲ ਨਿੱਕਾ ਜਿਹਾ ਮੁੱਲ ਕਰਦਾ ਤੇ ਝੋਟੀ ਵੱਡੀ ਆ।
ਹਾਂਜੀ।
ਤੇ ਆਜੋ ਹੁਣ ਦੂਜੇ ਨੰਬਰ ਤੇ ਜੈਡ ਬਲੈਕ ਆ ਗਈ ਝੋਟੀ। ਦੱਸਿਓ ਵੀਰ ਜੀ ਇਹਦੇ ਬਾਰੇ।
ਸੋਹਣੀ ਝੋਟੀ ਭਾਜੀ ਜਿੰਨਾ ਹੈਗੀ, ਦੂਜਾ ਸੂਆ ਜੇ।
ਅੱਛਾ ਜੀ।
ਪਹਿਲੇ ਸੂਏ ਘਰ ਵਾਲੇ ਆਂਦੇ ਆ ਵੀ ਨੌ ਦਸ ਲੀਟਰ ਦੁੱਧ ਰਮਾਨ ਨਾਲ ਚੋਂਦੀ ਰਹੀ ਆ।
ਠੀਕ ਹੈ ਜੀ, ਠੀਕ ਹੈ।
ਐਤਕਾਂ ਚਲੋ ਜ਼ਿਆਦਾ ਨਹੀਂ, ਝੋਟੀ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਦੁੱਧ ਚਵਾਊਗੀ।
ਠੀਕ ਹੈ ਜੀ, ਸੂਈ ਹੈ?
ਗੱਬਣ ਜੇ ਭਾਜੀ ਦਿਨ ਦਾ ਖੜਦੀ ਆ।
ਠੀਕ ਠੀਕ ਹੈ ਜੀ, ਗੱਭਣ ਆ ਗਈ
ਥਾਣੇ ਦੇ ਜਮਾਂਦਰੂ ਤਿੰਨ ਜੇ ਭਾਜੀ।
ਤੇ ਲੜਾ ਗਈ ਜਮਾਂਦਰੋ।
ਹਾਂਜੀ, ਤਿੰਨ ਜੇ।
ਲਓ ਵੀਰ ਜੀ, ਤਿੰਨਾਂ ਥਣਾਂ ਵਾਲੀ ਤੇ ਦੋਵਾਂ ਵਾਲੀ ਵੀ ਸੁਣੀ ਸੀ।
ਤਿੰਨਾਂ ਥਣਾਂ ਵਾਲੀ ਭਾਜੀ ਕਰਮਾਂ ਵਾਲੀ ਹੁੰਦੀ, ਮੈਂ ਲੱਭਦੀ ਨਹੀਂ।
ਅੱਛਾ ਅੱਛਾ ਜੀ। ਲਓ ਬਾਈ ਜੀ, ਉਤਰਾ ਵੀ ਪਿੱਠ ਪੁੜੇ ਦੀ ਚੰਗੀ ਆ ਤੇ ਦੂਜਾ ਸੂਆ ਸੂਣਾ ਇਹਨੇ, ਜੈਡ ਬਲੈਕ ਦੇ ਵਿੱਚ ਆ ਗਈ ਆ।
ਹਾਂਜੀ, ਵੱਡੀ ਝੋਟੀ ਭਾਜੀ, ਕੱਦ ਕਾਠ ਵਾਲੀ ਪੂਰੀ।
ਠੀਕ ਹੈ, ਠੀਕ ਹੈ। ਤੇ ਜਮਾਂਦਰੂ ਤਿੰਨ ਥਣ ਲੱਗੇ ਆ ਕਰਮ ਵਾਲੀ ਦੇ।
ਹਾਂਜੀ, ਬਾਕੀ ਸੋਹਣੀ ਝੋਟੀ ਭਾਜੀ, ਸ਼ਾਹੀ ਸ਼ੂਹੀ ਬੜੀ ਆ, ਨਿੱਕੀ ਨਿੱਕੀ ਸਿੰਗੀ ਲੱਗੀ ਆ, ਵੇਖ ਲਓ।
ਹਾਂਜੀ ਹਾਂਜੀ, ਚੈੱਕ ਕਰ ਸਕਦੇ ਤੁਸੀਂ ਫੇਸ ਫੂਸ।
ਫੇਸ ਕੁਆਲਿਟੀ ਬਹੁਤ ਚੰਗੀ ਮੈਂ।
ਠੀਕ ਹੈ ਜੀ, ਠੀਕ ਆ। ਤੇ ਗਿਆਰਾਂ ਬਾਰਾਂ ਲੀਟਰ ਦੁੱਧ ਵੀਰ ਕਹਿੰਦਾ ਕਿ ਚਵਾਈ ਜਾਊਗੀ, ਬਹੁਤ ਹੀ ਸ਼ਾਨਦਾਰ ਥਣ ਥੁਣ ਲੱਗਾ ਵਾ।
ਹਾਂਜੀ,
ਤੇ ਲਾਗੇ ਤਾਂ ਤੁਹਾਨੂੰ ਆਪਾਂ ਥਣ ਵੀ ਇਹਦੇ ਚੈੱਕ ਕਰਾ ਦਿੰਦੇ ਹਾਂ, ਜਮਾਂਦਰੂ ਤਿੰਨ ਥਣਾਂ ਹੀ।
ਲਓ ਬਾਈ ਜੀ, ਦੋਵਾਂ ਥਣਾਂ ਵਾਲੀ ਵੀ ਸੋਹਣੀ ਸੀ ਤੇ ਚੌਵਾਂ ਵਾਲੀ ਵੀ ਸੋਹਣੀ ਸੀ ਤੇ ਤਿੰਨਾਂ ਵਾਲੀ ਵੀ ਅੱਜ ਤੁਹਾਨੂੰ ਦਿਖਾਉਂਦੇ ਆ।
ਤੇ ਨਾਲ ਹੀ ਵੀ ਅੱਜ ਭਾਜੀ ਲਿਆਂਦੀ ਹੈ ਆਪਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤਿੰਨ ਥਣ ਜੇ ਜਮਾਂਦਰੂ ਚੈੱਕ ਕਰ ਸਕਦੇ ਜੇ, ਚੌਥੇ ਦਾ ਨਾਮੋ ਨਿਸ਼ਾਨ ਹੀ ਨਹੀਂ ਹੈਗਾ।
ਹਾਂਜੀ।
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਵੇਖ ਲਓ ਭਾਜੀ, ਮੁੱਲ ਕਰਨ ਨੂੰ ਇਹ ਭਲਾ ਪਝੱਤਰ ਹਜ਼ਾਰ ਕਰੀ ਜਾਈਏ, ਸੱਤਰ ਹਜ਼ਾਰ ਦੀ ਝੋਟੀ ਦੇ ਦਈਏ ਤੇ ਕਰਾਉਣਾ ਮਾਨਤਾਨ।
ਕਰ ਦਈਏ ਜਾਇਜ਼ ਜਾਇਜ਼ ਹੀ ਲੈ, ਦੋ ਹਜ਼ਾਰ ਛੱਡ ਦਈਏ ਚੋਂ।
ਕਰ ਦੋ ਤੁਸੀਂ ਜਿੰਨਾ ਕਰਨਾ। ਦੇ ਦਾਂਗੇ ਭਾਈ ਅਠਾਹਠ ਹਜ਼ਾਰ ਦੀ। ਬਾਕੀ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ, ਹੋਰ ਮੌਕੇ ਤੇ ਮਾਨਤਾਨ ਕਰਾਂਗੇ।
ਠੀਕ ਹੈ ਜੀ, ਲਓ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਜਾਇਜ਼ ਮੁੱਲ ਦੇ ਵਿੱਚ ਪਸ਼ੂ ਹੁੰਦੇ ਵੀਰ ਦੇ ਕੋਲ ਤੇ ਅਠਾਹਠ ਹਜ਼ਾਰ ਮੁੱਲ ਕੀਤਾ ਤੇ ਬਾਕੀ ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ।
ਹਾਂਜੀ ਭਾਜੀ। ਹਾਂਜੀ।
ਤੇ ਬਹੁਤ ਹੀ ਜ਼ਿਆਦਾ ਬਾਕਮਾਲ ਆ ਤੇ ਚਲੋ ਅਜੇ ਦਿਨ ਦਸ ਲੈ ਜਾਊਗੀ ਕਰਮ ਵਾਲੀ।
ਆਹ ਮੀਨੀ ਮੈਂ ਹੈਗੀ ਆ ਭਾਜੀ ਗੜੀ, ਇਹਦਾ ਸੂਆ ਜੋ ਤੀਜਾ, ਪਰਸੋਂ ਦੀ ਸੂਈ, ਉਹ ਕੱਟੀ ਹੈ ਮਗਰ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਬਿਲਕੁਲ ਨਾੜੂ ਤੇ ਅਜੇ।
ਤੇ ਬੋਲਾ ਹੁਣ ਹੋਊਗਾ ਭਾਜੀ ਅੱਠ ਕਿਲੋ ਪੱਕਾ ਮੈਂ ਕੋ।
ਠੀਕ ਹੈ, ਠੀਕ ਹੈ ਜੀ, ਅੱਠ ਲੀਟਰ ਜਿਹੜਾ ਪੱਕਾ ਦੁੱਧ ਤਿਆਰ ਆ ਬੌਲਾ।
ਤੇ ਚਲੋ ਜ਼ਿਆਦਾ ਨਹੀਂ, ਤੁਹਾਨੂੰ ਪਤਾ ਡੰਗਰ ਮੈਲਾ ਮੂਲਾ ਮਾਰੇ, ਨੌ ਦਸ ਦਿਨਾਂ ਬਾਅਦ ਡੰਗਰ ਦੁੱਧ ਤੇ ਚੜਦਾ, ਗਿਆਰਾਂ ਬਾਰਾਂ ਕਿਲੋ ਦੁੱਧ ਇਹ ਵੀ ਮੈਂ ਰਮਾਨ ਨਾ ਕਰੂਗੀ ਵੱਡੇ ਕੱਦ ਵਜਨ ਵਾਲੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਮੀਣੀ ਆ ਗਈ ਆ ਤੇ ਇਸ ਟਾਈਮ ਜਿਹੜਾ ਹਾਜ਼ਰ ਅੱਠ ਨੌ ਲੀਟਰ ਬੌਲਾ ਰੈਡੀ ਆ ਬਿਲਕੁਲ।
ਹਾਂਜੀ।
ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਇਹਦਾ, ਚੈੱਕ ਕਰ ਸਕਦੇ ਤੁਸੀਂ। ਅੱਖਾਂ ਵੀ ਆ ਗਈਆਂ ਦੂਜੀਆਂ, ਮਣਕੀ ਅੱਖ ਆ ਗਈ ਆ।
ਪਿੱਠ ਪੂੜੇ ਦੀ ਬੜੀ ਮੈਂ ਸਾਫ ਆ ਭਾਜੀ, ਕੱਦ ਵਜਨ ਪੂਰਾ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾ ਦਿੰਦੇ ਆ ਤੇ ਪਿੱਠ ਪੁੜੇ ਦੀ ਵੀ ਚੌੜੀ ਆ ਤੇ ਅੱਖਾਂ 'ਚ ਵੀ ਮਣਕੀ ਅੱਖ ਆ ਗਈ, ਚੈੱਕ ਕਰ ਸਕਦੇ ਤੁਸੀਂ। ਤੇ ਲਾਗੇ ਤੋਂ ਤੁਸੀਂ ਕਰ ਸਕਦੇ ਜੀ ਥਣਾਂ ਦਾ ਸਾਈਜ਼ ਗੈਪ ਚੈੱਕ, ਬਹੁਤ ਹੀ ਸ਼ਾਨਦਾਰ ਆ। ਇਹ ਵੀ ਡਬਲ ਫਾਇਦਾ ਕਿ ਪਿੱਛੇ ਫੀਮੇਲ ਕਾਫ ਆ ਗਿਆ, ਤੁਸੀਂ ਸਾਂਭ ਕਰਕੇ ਚਲੋ ਪਾਲ ਸਕਦੇ ਤੇ ਬਹੁਤ ਹੀ ਸ਼ਾਨਦਾਰ ਆ।
ਵਿਖਾ ਦਿਓ ਵੀਰ ਜੀ ਮਾੜਾ ਜਿਹਾ ਥੱਲੇ ਮਾਰ।
ਹਾਂਜੀ ਬਾਈ ਜੀ, ਲਾਗੇ ਤੋਂ ਕਰ ਸਕਦੇ ਤੁਸੀਂ ਚੈੱਕ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ। ਕੀ ਮੁੱਲ ਵੀਰ ਜੀ ਇਹਦਾ ਫਿਰ?
ਇਹਦਾ ਮੁੱਲ ਭਾਜੀ ਕਰਨ ਨੂੰ ਪਚਾਸੀ ਹਜ਼ਾਰ ਕਰਦੇ ਜੇ, ਅੱਸੀ ਹਜ਼ਾਰ ਦੀ ਦੇ ਦਈਏ ਤੇ ਕਰਦੀ ਮਾਨਤਾਨ।
ਹਾਂਜੀ, ਛੱਡ ਦਈਏ, ਦੋ ਵਿੱਚੋਂ ਹੀ ਛੱਡ ਦਈਏ।
ਦੇ ਦਾਂਗੇ ਭਾਈ ਅਠੱਤਰ ਹਜ਼ਾਰ ਦੀ, ਬਾਕੀ ਥੋੜਾ ਬਹੁਤਾ ਹੋਰ ਕਰ ਦਾਂਗੇ ਮੌਕੇ ਦੇ ਵੀਰਾਂ ਦਾ ਮਾਨ ਤਾਨ।
ਠੀਕ ਠੀਕ ਹੈ, ਠੀਕ ਹੈ। ਲਓ ਬਾਈ ਜੀ, ਖੁਸ਼ ਦੇ ਲਿਆ ਵੀਰ ਬਿਲਕੁਲ ਤੇ ਆਂਦਾ ਕੋਈ ਨਹੀਂ, ਮੌਕੇ ਤੇ ਮਾਨਤਾਨ ਹੋਰ ਵੀ ਕਰ ਦਾਂਗੇ ਅਠੱਤਰ ਹਜ਼ਾਰ।
ਹਾਂਜੀ, ਇਹ ਮੋੜਦੇ ਨਹੀਂ ਆਪਾਂ ਭਾਜੀ, ਜਿਹੜਾ ਵੀਰ ਭਰਾ ਕੋ ਮੂਨ ਨਾਲ ਮਾਨ ਨਾਲ ਤੁਹਾਨੂੰ ਪਤਾ ਫੋਨ ਲਾਉਂਦਾ ਕੋਈ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ।
ਹਾਂਜੀ ਹਾਂਜੀ। ਤੇ ਆ ਜਾਓ ਹੁਣ ਚੌਥੇ ਨੰਬਰ ਤੇ।
ਆਹ ਮੈਂ ਤਾਂ ਭਾਜੀ ਸੂਆ ਤੀਜਾ ਜੇ, ਚੌਥਾ ਵੀ ਹੋ ਸਕਦਾ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਤੇ ਸੂਈ ਨੂੰ ਅੱਜ ਹੋਏ ਜੇ ਪੰਦਰਾਂ ਸੋਲਾਂ ਦਿਨ ਸਾਰੇ ਹੀ।
ਅੱਛਾ ਜੀ।
ਤੇ ਦੁੱਧ ਮਹੀਂ ਕੋ ਹੋਊ ਗਿਆਰਾਂ ਕਿਲੋ, ਦਸਾਂ ਦੀ ਗਰੰਟੀ ਦਾਂਗੇ ਫੁੱਲ, ਕੋ ਵੀਰ ਧਾਰ ਵੀ ਨਾ ਮਾਰੇ।
ਠੀਕ ਹੈ। ਲਓ ਭਾਜੀ, ਦੁੱਧ ਗਿਆਰਾਂ ਲੀਟਰ ਹੋਊਗਾ ਤੇ ਦਸਾਂ ਦੀ ਫੁੱਲ ਗਰੰਟੀ ਆ।
ਤੇ ਪਰਸੋਂ ਦਾ ਭਾਜੀ ਬੱਚਾ ਮਰਿਆ ਜਿਹਦਾ,
ਤੇ ਸੂਈ ਨੂੰ ਕੋਈ ਦਸਾਂ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਹੋ ਗਿਆ ਟਾਈਮ।
ਤੇ ਪਰਸੋਂ ਦਾ ਬੱਚਾ ਮਰਿਆ ਜੀ।
ਅੱਛਾ ਜੀ, ਜਵਾਕ ਇਹਦਾ ਗਿਆ ਜੇ ਮਰ। ਤੇ ਕੱਦ ਵਜਨ ਦੀ ਬਹੁਤ ਜ਼ਿਆਦਾ ਚੰਗੀ ਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ।
ਹਾਈਟ ਲੈਂਥ ਦੀ ਬਹੁਤ ਹੀ ਚੰਗੀ ਆ ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦਾ ਵੀ। ਤੇ ਥਣ ਵੀ ਬਹੁਤ ਜ਼ਿਆਦਾ ਲੰਮਾ ਕੱਢਿਆ। ਤੀਜਾ ਸੂਆ ਸੂਈ ਵੀਰ ਜੀ?
ਹਾਂਜੀ ਵੀਰ ਜੀ, ਘਰ ਵਾਲੇ ਵੀਰ ਜੀ ਤੀਜਾ ਆਂਦੇ, ਚੌਥਾ ਵੀ ਹੋ ਸਕਦੀ ਆ।
ਠੀਕ ਹੈ ਜੀ, ਤੀਜਾ ਸੂਆ। ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਵੀਰ ਕਹਿੰਦਾ ਕਿ ਤੀਜਾ ਵੀ ਤੇ ਚੌਥਾ।
ਬਾਕੀ ਵੱਡੀ ਮੈਂ ਭਾਜੀ ਪੂਰੇ ਕੱਦ ਵਜਨ ਵਾਲੀ,
ਹਾਂਜੀ ਹਾਂਜੀ। ਤੇ ਕੱਦ ਵਜਨ ਬਹੁਤ ਹੀ ਜ਼ਿਆਦਾ ਵਾ ਮੱਝ ਦਾ।
ਡੇਅਰੀਆਂ ਚੋਣ ਵਾਲੀ ਮਹੀਂ ਆ ਭਾਜੀ।
ਹਾਂਜੀ ਹਾਂਜੀ।
ਹਾਂਜੀ।
ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਭਾਜੀ ਦਾ ਬੱਚਾ ਹੁੰਦਾ ਮੈਂ ਤਾਂ ਤੇ ਭਲਾ ਨੱਬੇ ਦੀ ਵੇਚ ਲੈਂਦੇ, ਪਚਾਨਵੇਂ ਦੀ ਵੇਚ ਲੈਂਦੇ।
ਹਾਂਜੀ।
ਹੁਣ ਇਹਦਾ ਪਚਾਸੀ ਹਜ਼ਾਰ ਮੁੱਲ ਕਰਦੇ ਜੇ, ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦਈਏ?
ਕਰ ਦਈਏ ਜਾਇਜ਼ ਜਿਹਾ?
ਪਝੱਤਰ ਦੀ ਦੇ ਦਈਏ? ਨਾ ਨਾ, ਰਹਿਣ ਦਿਓ, ਪਝੱਤਰ ਦੀ ਦੇ ਦਈਏ।
ਮੋਟਰ ਨੇ। ਅੱਛਾ, ਇਹ ਚੋਂ ਛੱਡ ਦਈਏ ਦੋ ਫਿਰ?
ਸੱਤਰ ਹਜ਼ਾਰ ਦੀ ਭਾਜੀ ਹਾਂ ਨਾ ਹੀ ਦੇ ਦਾਂਗੇ ਬਾਈ।
ਇਹ ਚੋਂ ਪੰਜ ਹੀ ਛੱਡ ਦੇਣਾ।
ਹਾਂਜੀ, ਮੋੜਨਾ ਨਹੀਂ ਕਿਸੇ ਵੀਰ ਭਰਾ ਨੂੰ।
ਲਓ ਬਾਈ, ਇਹ ਚੋਂ ਪੰਜ ਹਜ਼ਾਰ ਛੱਡਤਾ ਵੀਰ ਨੇ।
ਬਾਕੀ ਵੱਡੀ ਮਹੀਂ, ਦੁੱਧ ਦਸ ਕਿਲੋ, ਭਲਾ ਕੋਈ ਵੀਰ ਲੀਟਰ ਆਪਣਾ ਨਾਲ ਲੈ ਗਿਆ ਹੋਵੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਦੁੱਧ ਗਿਆਰਾਂ ਲੀਟਰ ਹੋਊਗਾ ਤੇ ਦਸ ਦੀ ਫੁੱਲ ਗਰੰਟੀ ਹੈ ਵੀਰ ਦੀ, ਤੇ ਸੱਤਰ ਹਜ਼ਾਰ ਮੁੱਲ ਕਰਤਾ ਵੀਰ ਨੇ।
ਹਾਂਜੀ ਹਾਂਜੀ।
ਤੇ ਆ ਜਾਓ ਹੁਣ ਪੰਜਵੇਂ ਨੰਬਰ ਤੇ।
ਇਹਨੂੰ ਭਾਜੀ
ਉਹ ਮੋਟਰ ਛੱਡਣੀ ਮਾਰੇ ਦੁੱਧ ਦੇਖਣਾ ਛੱਡ।
ਕੋਈ ਨਹੀਂ, ਕਰਦੇ ਨੇ ਕਰਦੇ ਨੇ, ਕੋਈ ਨੀ ਵਿਖਾ ਦਈਏ ਇਹਨੂੰ ਭਾਜੀ। ਬਣੀ ਨੂੰ ਗਾਂ ਹੋਇਆ ਇਹ ਮਹੀਨਾ ਡੇਢ ਮਹੀਨਾ, ਤੇ ਦੁੱਧ ਇਹਦੇ ਕੋਲ ਹੈਗਾ ਇਹ ਪੱਕਾ ਪੰਜ ਲੀਟਰ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਤੋੜ ਕੇ ਵਿਖਾ ਦਈਏ। ਚੈੱਕ ਪਾਸ ਨਹੀਂ ਜੋ ਭਾਜੀ ਹਜੇ ਹੋਈ।
ਠੀਕ ਹੈ, ਠੀਕ ਹੈ। ਅੱਛਾ, ਚੈੱਕ ਪਾਸ ਨਹੀਂ ਆ।
ਤੇ ਮੁੱਲ ਇਹਦਾ ਆਪਾਂ ਕਰਨਾ ਔਂਸਰਾਂ ਝੋਟੀਆਂ ਵਾਲਾ, ਜਿੰਨਾ ਜਿੰਨਾ ਦੀਆਂ ਔਂਸਰਾਂ ਝੋਟੀਆਂ ਆਉਂਦੀਆਂ।
ਠੀਕ ਹੈ। ਲਓ ਬਾਈ ਜੀ, ਜੈਡ ਬਲੈਕ ਵਿੱਚ ਝੋਟੀ ਆ ਗਈ ਹੈ, ਚੰਗੀ ਜੰਮੀ ਪਲੀ ਹੈ ਵੀ। ਤੇ ਇਸ ਟਾਈਮ ਜਿਹੜਾ ਹੈ ਦੁੱਧ ਆ ਪੰਜ ਲੀਟਰ ਦੱਸਿਆ।
ਹਾਂਜੀ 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 ਵੀਰ ਜੀ।
ਪੰਜ ਲੀਟਰ ਦੁੱਧ ਬਿਲਕੁਲ ਰੈਡੀ ਆ, ਤੇ ਡੇਢ ਕੁ ਮਹੀਨੇ ਦੀ ਗਾਂ ਵੀਰ ਕਹਿੰਦਾ ਕਿ ਬਣੀ ਆ, ਬਾਕੀ ਚੈੱਕ ਪਾਸ ਨਹੀਂ ਆ।
ਡਰਦੀ ਆ ਥੋੜਾ ਜਿਹਾ ਕੈਮਰੇ ਤੋਂ।
ਚਲੋ ਕੋਈ ਗੱਲ ਨਹੀਂ।
ਬਾਕੀ ਚੋਣ ਚਾਣ ਭਾਜੀ ਬੜੀ ਚੰਗੀ ਓ ਝੋਟੀ।
ਅੱਛਾ ਜੀ, ਦੋਵੇਂ ਟਾਈਮ ਮਿਲਦੀ ਵੀਰ ਜੀ?
ਹਾਂਜੀ ਵੀਰ ਜੀ, ਦੋਵੇਂ ਟਾਈਮ।
ਠੀਕ ਹੈ, ਠੀਕ ਹੈ ਵੀਰ ਜੀ, ਦੋਵੇਂ ਟਾਈਮ ਮਿਲਦੀ ਜੇ। ਪਹਾੜੇ ਤੇ ਕਿ ਜਾਂ?
ਭਾਜੀ ਉਹਨਾਂ ਕੋਲੋਂ ਆਪਾਂ ਸਵੇਰੇ ਪਹਾੜੇ ਚੋ ਕੇ ਲਿਆਂਦੀ, ਸਾਡੇ ਘਰ ਆ ਕੇ ਟੀਕਾ ਲਵਾ ਸਕਦੀ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਇਹਦਾ ਮੁੱਲ ਪੰਤਾਲੀ ਹਜ਼ਾਰ ਜੇ, ਕਰਾ ਲਓ ਜਿੰਨਾ ਕਰਾਉਣਾ ਮਾਨਤਾਨ।
ਇਹ ਚੋਂ ਦੋ ਛੱਡ ਦਈਏ ਕਿ ਜਾਰੇ?
ਤਿੰਨ ਛੱਡ ਦਈਏ, ਬਤਾਲੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਠੀਕ ਹੈ, ਲਓ ਵੀਰ ਜੀ।
ਬਾਕੀ ਹੋਰ ਥੋੜਾ ਬਹੁਤਾ ਕਰ ਦਾਂਗੇ ਛੋੜ ਛੱਪਾ ਵਿੱਚੋਂ।
ਠੀਕ ਹੈ, ਠੀਕ ਹੈ। ਲਓ ਵੀਰ ਜੀ, ਬਤਾਲੀ ਹਜ਼ਾਰ ਤੇ ਬਾਕੀ ਮੌਕੇ ਤੇ ਮਾਨਤਾਨ ਸਾਰੀਆਂ 'ਚ ਹੀ ਹੋ ਜਾਊਗਾ।
ਆ ਭਾਜੀ ਵੈੜ ਪੰਜਾਂ ਮਹੀਨੇ ਚੈੱਕ ਪਾਸ ਜੇ, ਅੱਜ ਆਪਾਂ ਚੈੱਕ ਪਾਸ ਕਰਾ ਕੇ ਲਿਆਂਦੀ, ਟੀਕਾ ਠੰਡਾ ਲਵਾਤਾ ਏ। ਤੇ
ਅੱਛਾ ਜੀ, ਤੇ ਦੁੱਧ ਕਿੰਨਾ ਜੇ?
ਦੁੱਧ ਭਾਜੀ ਇਹਦੇ ਥੱਲੇ ਇੱਕੋ ਟਾਈਮ ਦਿੰਦੀ ਏ ਪੰਜ ਕਿਲੋ ਦੁੱਧ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਇੱਕ ਟਾਈਮ ਦਾ ਪੰਜ ਲੀਟਰ ਦੁੱਧ ਦਿੰਦੀ ਆ,
ਹਾਂਜੀ, ਇਹਦਾ ਚੋਣ ਚਵਾ ਬੜਾ ਚੰਗਾ, ਥਣਾਂ ਦਾ ਸਾਈਜ਼ ਹੈਗਾ ਬੜਾ ਵਧੀਆ ਜੀ, ਮੋਟਾ ਥਣ ਲੱਗਾ ਚਵਾਈ ਵਾਲਾ।
ਤੇ ਆਪ ਵੀ ਕ੍ਰੋਸ ਦੇ ਵਿੱਚ ਗਈ ਆ, ਤੇ ਫੈਟ ਕੁਆਲਿਟੀ ਇਹਦੀ ਪੰਜਾਂ ਪੰਜ ਲੀਟਰ ਦੁੱਧ ਹੀ ਇਹਦਾ ਦਸ ਵਰਗਾ ਵਾ।
ਹਾਂਜੀ,
ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਬਾਕਮਾਲ ਥਣ ਲੱਗਾ ਇਹਨੂੰ।
ਬਾਕੀ ਭਾਜੀ ਵੱਡੀ ਵੈੜ ਜੇ, ਸੱਜਰ ਤੇਈ ਚੌਵੀ ਲੀਟਰ ਦੁੱਧ ਦਿੰਦੀ ਰਹੀ ਹੈ ਭਾਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ
ਲਓ ਵੀਰ ਜੀ, ਬਾਕੀ ਵੀਰ ਕਹਿੰਦਾ ਕਿ ਸੱਜਰ ਨੇ ਵੀਹ ਲੀਟਰ ਦੁੱਧ ਚਵਾਇਆ ਵਾ, ਤੇ ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ, ਤੇ ਕ੍ਰੋਸ ਦੇ ਵਿੱਚ ਆ ਗਈ ਆ, ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ।
ਹਾਂਜੀ। ਦੇਖੋ ਵੀਰ ਜੀ, ਪੰਜਾਂ ਦੀ ਗੱਭਣ ਹੋ ਗਈ ਆ, ਚਾਰ ਮਹੀਨੇ ਸੂਣ ਚ ਰਹਿ ਗਏ ਆ, ਦੋ ਮਹੀਨੇ ਤਿੰਨ ਤੇ ਭਾਜੀ ਨੇ ਨਾਲ ਦੁੱਧ ਵੀ ਦੇਈ ਜਾਣਾ।
ਅੱਛਾ ਜੀ। ਹਾਂਜੀ ਹਾਂਜੀ। ਦੇਈ ਜਾਣਾ, ਦੇਈ ਜਾਣਾ, ਸਹੀ ਗੱਲ ਆ।
ਹਾਂਜੀ ਹਾਂਜੀ।
ਤੇ ਨਾੜਾਂ ਨੂੜਾਂ ਹਵਾਨੇ ਲਈ ਚੰਗੀਆਂ।
ਇਹ ਫਾਇਦੇਮੰਦੀ ਆ ਭਾਜੀ।
ਇਹ ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹਦਾ ਵੀ ਮੁੱਲ ਔਂਸਰਾਂ ਵੱਛੀਆਂ ਵਾਲਾ ਹੀ ਹੈ ਅੱਜ।
ਅੱਛਾ ਜੀ।
ਮੁੱਲ ਇਹਦਾ ਤੀਹ ਹਜ਼ਾਰ ਜੇ, ਪੰਜੀ ਦੀ ਦੇ ਦਈਏ।
ਦੋ ਛੱਡ ਦਈਏ ਚੌਵੀ।
ਬਾਈ ਹਜ਼ਾਰ ਦੀ ਹਾਂ ਨਾ ਹੀ ਭਾਜੀ, ਇਹ ਚੋਂ ਛੋੜ ਹੀ ਹੋਣੀ ਹੈ।
ਠੀਕ ਹੈ, ਠੀਕ ਹੈ। ਲਓ ਵੀਰ ਜੀ, ਬਾਈ ਹਜ਼ਾਰ ਦੀ ਤੇ ਚੰਗੀ ਆ, ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਤੇ ਪੰਜ ਲੀਟਰ ਨਾਲ ਦੁੱਧ ਦਿੰਦੀ ਹੈ ਇੱਕ ਟਾਈਮ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਠੀਕ ਹੈ ਵੀਰ ਜੀ, ਇਹੋ ਬੇਨਤੀ ਹੈ, ਦੋ ਟਾਈਮ ਚਾਰ ਟਾਈਮ ਮੇਰਾ ਵੀਰ ਕੋਈ ਚੋ ਕੇ ਆਪਣੀ ਤਸੱਲੀ ਕਰਕੇ ਫੇਰ ਮਾਲ ਖੜੇ ਭਾਜੀ।
ਬਿਲਕੁਲ ਸਹੀ ਗੱਲ ਹੈ ਵੀਰ ਜੀ।
ਹਾਂਜੀ
ਲਓ ਵੀਰ ਨੇ ਬਹੁਤ ਹੀ ਜ਼ਿਆਦਾ ਮਨਪਸੰਦ ਦੀ ਗੱਲ ਕੀਤੀ ਕਿ ਆਪਣੇ ਦੋ ਟਾਈਮ ਚਵਾਈ ਕਰਕੇ ਪਾਸ ਕਰਕੇ ਖਰੀਦੋ ਪਸ਼ੂ।
ਹਾਂਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।